ਆਪਣੇ ਕੰਮਾਂ ਲਈ ਦਰਬਦਰ ਗੇੜੇ ਮਾਰਨ ਦੀ ਜ਼ਰੂਰਤ ਨਹੀਂ ਇੱਕੋ ਛੱਤ ਹੇਠਾਂ ਸਾਰੇ ਮਸਲੇ ਹੱਲ ਹੋ ਰਹੇ ਹਨ ਇਹ ਸੰਭਵ ਹੋ ਪਾਇਆ ਹੈ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਲੋਕਾਂ ਨੂੰ ਸੁਖਾਲੇ ਕਰਨ ਲਈ ਚੁੱਕੇ ਗਏ ਕਦਮਾਂ ਕਰਕੇ ਜੀ ਹਾਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀਗਵਾਈ ਵਾਲੀ ਪੰਜਾਬ ਸਰਕਾਰ ਵੱਲੋਂ ਘਰ ਬੈਠਿਆਂ ਸਹੂਲਤਾ ਮੁਹੱਈਆ ਕਰਵਾਉਣ ਲਈ ਭਗਵੰਤ ਮਾਨ ਸਰਕਾਰ ਤੁਹਾਡੇ ਦਵਾਰ ਸਕੀਮ ਦੀ ਸ਼ੁਰੂਆਤ ਕੀਤੀ ਗਈ ਜਿਸ ਰਾਹੀਂ ਹੁਣ ਲੋਕਾਂ ਨੂੰ 43 ਨਾਗਰਿਕ ਕੇਂਦਰਿਤ ਸੇਵਾਵਾਂ ਉਹਨਾਂ ਦੀਆਂ ਬਰੂਹਾਂ ਤੇ ਪ੍ਰਦਾਨ ਕੀਤੀਆਂ ਜਾ ਰਹੀਆਂ ਹਨ ਇਸ ਤਹਿਤ ਪੰਜਾਬ ਭਰ ਚ ਕੈਂਪ ਲਗਾਏ ਜਾ ਰਹੇ ਹਨ ਇਹਨਾਂ ਕੈਂਪਾਂ ਚ ਸਬੰਧਿਤ ਅਧਿਕਾਰੀ ਅਤੇ ਕਰਮਚਾਰੀ ਮੌਜੂਦ ਰਹਿੰਦੇ ਹਨ ਜਿਸ ਤੇ ਚੱਲਦਿਆਂ ਇੱਕੋ ਛੱਤ ਹੇਠਾਂ ਲੋਕਾਂ ਦੇ ਸਾਰੇ ਮਸਲੇ ਹੱਲ ਹੋ ਰਹੇ ਹਨ ਸਭ ਤੋਂ ਪਹਿਲਾਂ ਮੈਂ ਸਤਖੁਪਨ ਸਿੰਘ ਮਾਨ ਮੁੱਖ ਮੰਤਰੀ ਪੰਜਾਬੀ ਦਾ ਧੰਨਵਾਦ ਕਰਨਾ ਚਾਹਾਂਗਾ ਇੱਕੇ ਸ਼ਾਦਾ ਥੱਲੇ ਜਿੰਨੀਆਂ ਸੁਰਧਾਵਾਂ ਅਸੀਂ ਦੇ ਰਹੇ ਆ ਇਹਦੇ ਵਾਸਤੇ ਮੈਂ ਸੀਐਮ ਸਾਹਿਬ ਦਾ ਧੰਨਵਾਦ ਕਰੂੰਗਾ ਮੇਰੇ ਨਾਲ ਏਡੀਸੀ ਮੈਡਮ ਜੀਵਨ ਜੋਤੀ ਬਾਲਾ ਜੀ ਨਾਲ ਸਾਡੇ ਵਿਸ਼ਵਾਸ ਕੁਮਾਰ ਜੀ ਐਸਡੀਐਮ ਅੰਮ੍ਰਿਤਸਰ ਤੇ ਨਾਲ ਹੋਰ ਵੀ ਟੀਮ ਸਾਰੀ ਜਿਹੜੀ ਆ ਉਹ ਮੇਰੇ ਨਾਲ ਆਈ ਆ ਇਸ ਦੇ ਵਿੱਚ ਅਸੀਂ ਲੋਕਾਂ ਦੀਆਂ ਮੁਸ਼ਕਲਾਂ ਜਿਹੜੀਆਂ ਰੋਜ਼ਮਰਾਂ ਦੀਆਂ ਮੁਸ਼ਕਲਾਂ ਉਹਨੂੰ ਹੱਲ ਕਰਨ ਵਾਸਤੇ ਕੈਂਪ ਲਗਾਇਆ ਪੰਜਾਬ ਸੁਧਾਰ ਆਪਦੇ ਦੁਆਰ ਇਸ ਸਕੀਮ ਦਾ ਲਾਭ ਲੈਣ ਦੀ ਹੈਲਪਲਾਈਨ ਨੰਬਰ 1076 ਜਾਰੀ ਕੀਤਾ ਗਿਆ ਜਿਸ ਦੇ ਕਾਲ ਕਰਕੇ ਆਪਣੀ ਸਹੂਲਤ ਅਨੁਸਾਰ ਹੋਰ ਮੁਲਾਕਾਤ ਦਾ ਸਮਾਂ ਵੀ ਤੈਅ ਕਰ ਸਕਦੇ ਹਨ ਸਵਾਗਤ ਤੁਸੀਂ ਦੇਖੋ ਡੈਨਿਕ ਸਵੇਰਾ ਟੀਵੀ ਤੇ ਬੀਤੇ ਦਿਨੀ ਕੰਪਰੀ ਬਾਜ਼ਾਰ ਚੌਂਕ ਜਿਹੜਾ ਰਾਮ ਚੌਂਕ ਹੈਗਾ ਸ਼੍ਰੀ ਰਾਮ ਚੌਂਕ ਹੈਗਾ ਉੱਥੇ ਇੰਪੀਰੀਅਲ ਮੈਡੀਕਲ ਸਟੋਰ ਤੇ ਚੋਰੀ ਹੁੰਦੀ ਹੈ ਦੋ ਜਣਿਆਂ ਦੀ ਸੀਸੀਟੀਵੀ ਵੀ ਨਿਕਲ ਕੇ ਸਾਹਮਣੇ ਆਉਂਦੀ ਹੈ ਜਿਹੜੇ ਕਿ ਦੁਕਾਨ ਦੇ ਅੰਦਰ ਜਾਂਦੇ ਨੇ ਦੱਤਰ ਦਿਖਾ ਕੇ ਤੇ ਮੈਡੀਕਲ ਸਟੋਰ ਤੋਂ 45 ਤੋਂ 50000 ਰੁਪਏ ਲੁੱਟ ਕੇ ਲੈ ਜਾਂਦੇ ਨੇ ਵੱਡੀ ਸਫਲਤਾ ਮਿਲੀ ਹੈ ਪੁਲਿਸ ਨੂੰ ਪੁਲਿਸ ਕਮਿਸ਼ਨਰੇਟ ਜਲੰਧਰ ਨੇ ਉਹਨਾਂ ਦੋਨਾਂ ਨੂੰ ਗ੍ਰਿਫਤਾਰ ਕੀਤਾ ਹੈ ਕੀ ਮਾਮਲਾ ਹੈਗਾ ਕਿੰਨੇ ਉਹਨਾਂ ਤੇ ਕੇਸਿਸ ਪਹਿਲਾਂ ਹੈਗੇ ਨੇ ਕੀ ਇਨਵੈਸਟੀਗੇਸ਼ਨ ਸਾਹਮਣੇ ਆਇਆ ਕਿੰਨੇ ਦਿਨ ਦਾ ਰਿਮਾਨ ਸਾਡੇ ਨਾਲ ਅਦਿੱਤਿਓ ਵਾਰੀਅਰ

चमकौर चमकौर और जसबीर की मुलाकात कैसे हुई है किस तरह से दोनों मिले और दो वारदातें अलग अलग वाराते चमकौर और जो जसबीर है वो सामने सामने विलेजेस में रहने वाले हैं। एक ही डिस्ट्रिक्ट है और आसपास विलेज में रहने वाले हैं तो ऐसे तो आपने है जो आपने जो बताया था कि यहाँ से जो इन्होंने थेफ्ट थेफ्ट करा थेफ्ट करके ये अपने गाँव जाते हैं और इन कपड़े जो इन्होंने पहने थे वहाँ पे कहीं छुपाए थे कहाँ पर छुपाए थे उन्होंने खेत में छुपाए थे जो उनके घर के सामने खेत है वहाँ पे छुपाए थे तो जब अगर पुलिस आ जाए तो सबूत ना हो पर हमने ट्रेस कर लिया और कपड़ा पे रिकवर कर लिया तो और क्या क्या वेपन्स वगैरह और कुछ हुआ दातर के अलावा जो दातर इन्होंने मारा था वो तो रिकवर हो गया और भी कुछ वेपन आए फिलहाल दातर रिकवर है जो काम के लिए थे नहीं। और तो अभी रिमांड कितना है और क्या और में सामने आ सकता है जो आपको लगता है कि पहले भी इन्होंने कितनी वारदातें की होगी जो आपने बताया कि जसवीर अभी पहली उसके पहला क्राइम था उसका तो ये आपस में किस तरह से मिलते हैं और उसको बहला करके लाया था जसवीर को यहाँ पे जमकर जी फिलहाल यही सामने आया हैव कॉमन फ्रेंड्स जो एक ही जगह के रहने वाले हैं तो वो कॉमन फ्रेंड्स तो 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 है ऐसे तो तो मिले थे साथ नशा भी करते थे ਐਂਡ ਚੋਰੀ ਕਰਨੇ ਕੇ ਲਿਆਏ ਸਨ ਕਿਉਂਕਿ ਉਹ ਰੇਕੀ ਵੀ ਕੀਏ 15 ਮਿੰਟ ਕੇ ਲਿਏ ਅਸੋ ਚੋਰੀ ਕਰਨੇ ਦੇ ਦਾਦੇ ਸੇ ਆਏ ਸਨ ਠੀਕ ਹੈ ਤਾਂ ਸੋ ਐਸਾ ਨਾ ਅਦਿੱਤਿ ਵਾਰੀਅਰ ਜਿੱਦਾਂ ਕਿ ਅਸੀਂ ਜਿੱਦਨ ਇਹ ਚੋਰੀ ਹੁੰਦੀ ਹੈ ਉਸ ਦਿਨ ਅਸੀਂ ਬਿਲਕੁਲ ਕਲੀਅਰ ਕਟ ਦੱਸਿਆ ਸੀ ਆਪਣੇ ਦਰਸ਼ਕਾਂ ਨੂੰ ਕਿ ਪਹਿਲਾਂ ਇਹ ਰੇਕੀ ਕਰਦੇ ਆ ਰੇਕੀ ਕਰਨ ਤੋਂ ਬਾਅਦ ਇਹਨਾਂ ਨੇ ਜਿਹੜੀ ਚੋਰੀ ਵਰਗੀ ਕਰਨਾ ਜਿਹੜੀ ਉੱਥੇ ਹੁੰਦੀ ਹੈ ਉਹਨੂੰ ਅੰਜਾਮ ਦਿੱਤਾ ਗਿਆ ਬਿਲਕੁਲ ਉਸੇ ਪੁਲਿਸ ਨਾਕਾ ਵੀ ਹੁੰਦਾ ਹੈ ਉੱਥੇ ਬਹੁਤ ਭੀੜ ਭੜ ਵਾਲਾ ਇਲਾਕਾ ਹੈਗਾ ਜਿੱਥੇ ਇਹਨਾਂ ਨੇ ਚੋਰੀ ਕੀਤੀ ਹੈ ਪਹਿਲਾਂ ਰੇਕੀ ਕੀਤੀ ਰੇਕੀ ਕਰਨ ਤੋਂ ਬਾਅਦ ਜਦੋਂ ਦੇਖਿਆ ਵੀ ਹੋਣੇ ਪੁਲਿਸ ਦਾ ਨਾਕਾ ਵੀ ਨਹੀਂ ਹੈਰਾ ਤੇ ਹੋਰ ਜਿਹੜੇ ਲੋਕ ਸੀਗੇ ਉਹ ਵੀ ਇੱਧਰ ਉੱਧਰ ਲੰਚ ਟਾਈਮ ਦਾ ਹੋ ਜਾਂਦਾ ਉਸ ਤੋਂ ਬਾਅਦ ਉੱਥੇ ਜਾ ਕੇ ਦਫ਼ਤਰ ਦੇ ਨਾਲ ਵਾਰ ਕਰਦੇ ਨੇ ਉਹਨਾਂ ਦੇ ਕਾਊਂਟਰ ਤੇ ਤੇ ਨਾਲ ਦੀ ਨਾਲ ਉੱਥੋਂ ਜਿਹੜਾ 45 ਤੋਂ 50000 ਰੁਪਈਆ ਸੀਗਾ ਉਹ ਚੋਰੀ ਕਰਕੇ ਲੈ ਜਾਂਦੇ ਕੈਮਰਾਮੈਨ ਸੁਖਿੰਦਰ ਦੇ ਨਾਲ ਸੁਖਿੰਦਰ ਕੰਬੋਲ ਜਾਨੀ ਸਚਾਰਾ ਟੀਵੀ ਦੇਸ਼ ਦੁਨੀਆ ਦੀ ਹਰ ਖਬਰ ਸਭ ਤੋਂ ਪਹਿਲੇ ਦੇਖਣੇ ਕੇ ਲੀਏ ਫੋਲੋ ਕਰੇ ਡੇਨਿਕ ਸਵੇਰਾ ਟੀਵੀ YouTube Facebook Instagram X ਔਰ WhatsApp ਚੈਨਲ ਪਰ